ਲਓ ਬਾਈ ਸੱਜਣੋ, ਅੱਜ ਸੋਨੂੰ ਆਪਾਂ ਨਾ ਤਿੰਨ ਵਛੇਰੇ ਦਿਖਾਉਣੇ ਆ ਤੇ ਵਛੇਰੇ ਪੂਰੇ ਚੰਗੇ ਆਗੇ। ਤੇ ਕਿਸੇ ਵੀ ਭਰਾ ਨੇ ਵਛੇਰਾ ਖਰੀਦਣਾ ਹੋਵੇ ਤਾਂ ਇਹਨਾਂ ਭਰਾਵਾਂ ਨਾਲ ਜ਼ਰੂਰ ਕਰਿਓ ਸੰਪਰਕ। ਆਹ ਵਛੇਰਾ ਵੇਖੋ ਮਿੱਤਰੋ, ਪਹਿਲਾਂ ਤਾਂ ਤੁਸੀਂ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਲੈਂਥ ਲੁੰਥ ਦੇਖੋ ਵਛੇਰੇ ਦੀ ਤੇ ਪੂਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਮਾਲਕਾਂ ਤੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਪਹਿਲਾਂ ਤਾਂ ਦੋਸਤਾਂ ਨੂੰ ਆਪਣਾ ਪਿੰਡ ਦੱਸੋ ਜੀ।
ਮੇਰਾ ਪਿੰਡ ਕੋਟ ਭਾਈ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਗਿੱਦੜਬਾਹਾ ਦੇ ਕੋਲੇ ਹੈ ਜੀ ਆਪਣਾ ਪਿੰਡ।
ਕੋਟ ਭਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਵਛੇਰੇ ਦੀ ਡਿਟੇਲ ਦਿਓ ਜੀ।
ਇਹ ਬਾਈ ਅਰਜਨ ਰੌਲੀ ਵਾਲੇ ਦਾ ਪੋਤਾ ਆ ਗਿਆ, ਰਾਜ ਰੂਪ ਦਾ ਡਾਇਰੈਕਟ ਬੱਚਾ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਮਰ ਇਹਦੀ ਹੈਗੀ ਹੈ ਜੀ ਚੌਵੀ ਮਹੀਨੇ।
ਚੌਵੀ ਮਹੀਨਿਆਂ ਦਾ ਹੀ ਹੈ ਜੀ ਹਜੇ?
ਹਾਂਜੀ ਹਾਂਜੀ, ਚੌਵੀ ਮਹੀਨਿਆਂ ਦਾ ਜੀ।
ਠੀਕ ਆ। ਤੇ ਕਿੰਨੀ ਹਾਈਟ ਕਰ ਗਿਆ ਚੌਵੀ ਮਹੀਨਿਆਂ 'ਚ?
ਹਾਈਟ ਇਹਦੀ ਹੈਗੀ ਬਾਈ ਸਾਢੇ ਤਰੇਹਠ ਇੰਚ ਹੈਗੀ ਹੈ ਜੀ ਹੁਣ।
ਸਾਢੇ ਤਰੇਹਠ।
ਹਾਂਜੀ
ਬਾਕੀ ਬਾਈ ਲੰਬਾਈ ਲੰਬੂਈ ਬਹੁਤ ਆ ਯਾਰ, ਲੈਂਥ ਲੁੰਥ ਹਨਾ।
ਹਾਂਜੀ ਹਾਂਜੀ। ਲੰਬਾਈ ਬਈ ਇਹਦੀ ਮਾਂ ਦੀ ਬਹੁਤ ਬਹੁਤ ਵਧੀਆ ਚੰਗੀ ਲੰਬਾਈ।
ਹੂੰ
ਇਹਦੀ ਮਾਂ ਦਾ ਕੱਦ ਫੱਟੀ ਵਾਲਾ ਚੌਂਹਠ ਇੰਚ ਹੈ, ਨੀਲੀ ਸਬਜ਼ੀ ਇਹਦੀ ਮਾਂ।
ਹੂੰ ਹਾਂ, ਜਦੋਂ ਪੂਰਾ ਘੋੜਾ ਬਣ ਗਿਆ ਨਾ, ਦੱਸੂਗਾ ਵੀ ਮੈਂ ਹੈਗਾ ਕੋਈ ਚੀਜ਼ ਹਨਾ।
ਹਾਂਜੀ ਹਾਂਜੀ, ਹਜੇ ਤਾਂ ਬਈ ਭਰਨਾ ਇਹਨੇ ਹਜੇ ਤਾਂ।
ਹਾਂ, ਹਜੇ ਤਾਂ ਭਰਨ ਉਸ ਹਿਸਾਬ ਨਾਲ ਮੈਂ ਤੈਨੂੰ ਦੱਸੀ ਜਾਂਦਾ ਵੀ ਕੱਦ ਕਾਠ ਵੀ ਸੋਹਣਾ ਕਰ ਗਿਆ, ਬਾਕੀ ਲੰਬਾਈ ਲੰਬੂਈ ਬਹੁਤ ਆ ਵਛੇਰੇ ਦੀ।
ਹਾਂ ਹਾਂਜੀ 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 ਹਾਂਜੀ, ਹਜੇ ਤਾਂ ਬਚਪਨਾ ਨੇ ਜੀ ਫਿਰ।
ਹਾਂ, ਗਰਦਨ ਵਾਲਾ ਇਹ ਜਿਹੜਾ ਸੰਨ ਆ ਨਾ ਗਰਦਨ ਦਾ, ਇਹ ਲੰਬਾਈ ਵੀ ਬਹੁਤ ਆ।
ਹਾਂਜੀ। ਨਹੀਂ, ਲੈਂਥ ਜਿਹੜੀ ਜਿਸ ਹਿਸਾਬ ਦਾ ਉਮਰ ਹੈ ਨਾ ਜੀ, ਉਸ ਹਿਸਾਬ ਨਾਲ ਲੈਂਥ ਪੂਰੀ ਪ੍ਰੋਪਰ ਹੈ ਇਹਦੀ।
ਹੂੰ ਹਾਂ, ਪਿੱਛੋਂ ਵੀ ਲੈਂਥ ਪੂਰੀ ਆ ਤੇ ਆ ਗਰਦਨ ਵਾਲੀ ਵੀ, ਦੋਨੇ ਗੱਲਾਂ ਹੀ ਕਰਦਾ ਨਾ ਮੈਂ।
ਹਾਂਜੀ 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 ਹਾਂਜੀ।
ਹੂੰ ਤੇ ਮਾੜਾ ਮੋਟਾ ਸ਼ਿਵਕਾ ਹੈਗਾ ਹਨਾ।
ਹਾਂ, ਸ਼ਿਪਕਾ ਹੈਗਾ ਜੀ।
ਠੀਕ ਆ, ਠੀਕ ਆ। ਤੇ ਕੀ ਡਿਟੇਲ ਆ ਜੀ ਇਹਦੀ ਵੀ ਮੁੱਲ ਮੁੱਲ?
ਮੁੱਲ ਇਹਦਾ ਹੈਗਾ ਬਈ ਚਾਰ ਲੱਖ ਰੁਪਈਆ।
ਚਾਰ ਲੱਖ। ਠੀਕ ਆ।
ਹਾਂਜੀ।
ਲਓ ਮਿੱਤਰੋ, ਇਹਦੇ ਬਾਰੇ ਵੀ ਕਰਿਓ ਸੰਪਰਕ ਜਿਹਦੇ ਵਛੇਰਾ ਦਿਲ ਲੱਗਦਾ ਹੋਇਆ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆਗੇ। ਆਹ ਵੀ ਵਛੇਰਾ ਹੀ ਆ ਜੀ।
ਹਾਂ, ਇਹ ਵੀ ਵਿਸ਼ੇਰਾ ਹੀ ਹੈ ਬਈ। ਇਹ ਹਬੋਰ ਲਾਈਨ ਦਾ ਆ ਗਿਆ।
ਹੂੰ
ਇਹ ਸ਼ੇਰੂ ਘੋੜੇ ਦਾ ਡਾਇਰੈਕਟ ਬੱਚਾ ਸੀਗਾ, ਆਪਣੇ ਕੋਲੇ ਆਪਦੇ ਕੋਲ ਹੀ ਘੋੜਾ ਹੈ।
ਹੂੰ ਠੀਕ ਹੈ।
ਇਹ ਉਹਦਾ ਬੱਚਾ ਹੈ ਜੀ।
ਹੂੰ ਚੰਬਾ।
ਇਹਦੀ ਉਮਰ ਇਹਦੀ ਉਮਰ ਸਾਢੇ ਕੁ ਚਾਰ ਮਹੀਨੇ ਹੈ ਜੀ।
ਹੂੰ ਸਾਢੇ ਚਾਰ ਮਹੀਨਿਆਂ ਦਾ।
ਹਾਂਜੀ ਹਾਂਜੀ
ਠੀਕ ਹੈ, ਸਾਢੇ ਚਾਰਾਂ ਮਹੀਨਿਆਂ ਦਾ ਫਿਰ ਊਂ ਚੰਗਾ ਬਣ ਜੂ ਭਾਵੇਂ ਚੰਬਾ ਹਨਾ, ਜੇ ਕਿਸੇ ਨੇ ਅਰਦਾਸੇ ਅਰਦੂਸੇ ਕਰਾਉਣਾ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ। ਤੂੰ ਹਾਂ, ਉਹ ਵੀ ਵਧੀਆ ਜੀ। ਬਾਕੀ ਯੂਪੀ ਵਾਲੇ ਆਏ ਸੀ, ਉਹ ਕਹਿੰਦੇ ਸੀ ਕੱਦ ਕਾਠ ਵਧੀਆ ਕਰੂਗਾ, ਆ ਕੇ ਗਏ ਆ।
ਹਾਂ, ਉਹ ਵੀ ਵਧੀਆ।
ਇਹ ਤਾਂ ਹਾਂ।
ਹੂੰ ਨਹੀਂ, ਕੱਦ ਕਾਠ ਤਾਂ ਬਾਈ ਦਿਸੀ ਜਾਂਦਾ ਨਾ ਫਿਰ।
ਹਾਂਜੀ ਹਾਂਜੀ, ਇਹਦੀ ਮਾਂ ਦਾ ਕੱਦ ਵੀ ਵਧੀਆ ਚੰਗਾ ਹੈ, ਖੁੱਲੀ ਬਾਡੀ ਦੀ ਘੋੜੀ ਹੈ ਜੀ ਉਹ।
ਹਾਂ, ਖੁੱਲੀ ਬਾਡੀ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਨਾ ਭਰਾ?
ਇਹਦਾ ਮੁੱਲ ਪੰਜਾਹ ਹਜ਼ਾਰ ਹੈ ਜੀ।
ਪੰਜਾਹ ਹਜ਼ਾਰ।
ਹਾਂਜੀ ਹਾਂਜੀ।
ਮੌਕੇ ਤੇ ਮਾਨ ਤਾਨ ਹੋ ਜੂ।
ਮਾ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ। ਤੇ ਅੱਗੇ ਆ ਜਾ ਬਾਈ।
ਇਹਦੀ ਉਮਰ ਹੈ ਬਈ ਸੱਤ ਮਹੀਨਿਆਂ ਦੀ। ਇਹ ਰਾਜਵੀਰ ਵਾਲੇ ਭਾਗਸਰ ਦੇ ਵਾਲੇ ਘੋੜੇ ਦਾ ਬੱਚਾ ਹੈ, ਡਾਇਰੈਕਟ ਉਹਦਾ।
ਠੀਕ ਹੈ ਬਾਈ, ਤੂੰ ਪਹਿਲੇ ਪਾਸੇ ਹੋ ਜਾ ਵਛੇਰੇ ਦੇ, ਤੇਰਾ ਕੱਦ ਵਾਹ ਵਾਗਾ, ਫਿਰ ਵਛੇਰਾ ਨਹੀਂ ਦੇਣਾ।
ਹਾਂਜੀ, ਹੁਣ ਦੱਸੋ ਜੀ।
ਇਹ ਬਈ ਰਾਜਵੀਰ ਭਾਗਸਰ ਵਾਲੇ ਘੋੜੇ ਦਾ ਬੱਚਾ ਹੈ।
ਠੀਕ ਹੈ ਜੀ।
ਤੇ ਇਹਦੀ ਮਾਂ ਨੁਕਰੀ ਹੈ, ਹਬੋਰ ਲਾਈਨ ਦੀ ਨੁਕਰੀ ਘੋੜੀ ਹੈ।
ਠੀਕ ਠੀਕ ਹੈ ਜੀ।
ਸਾਢੇ ਬਾਹਠ ਇੰਚ ਕੱਦ ਦੀ ਘੋੜੀ ਆ ਉਹ।
ਠੀਕ ਹੈ ਜੀ।
ਤੇ ਸੱਤ ਮਹੀਨੇ ਦੀ ਉਮਰ ਹੈ ਜੀ ਇਸ ਬੱਚੇ ਦੀ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਜ਼ ਹੈ ਜੀ?
ਇਹ ਦੋ ਲੱਖ ਰੁਪਈਆ ਮੁੱਲ ਹੈ ਜੀ। ਇਹਦੇ ਛਿਪਕਾ ਨਾ ਮਾਤਰ ਹੈ ਜੀ, ਵਿੱਚ ਕੋਈ ਨਵਾਵਾਂਗੇ ਤਾਂ ਤਾਂ ਕੋਈ ਇੱਕ ਅੱਧਾ ਸਪੋਟ ਆਊਗਾ, ਪਰ ਇਹਦੇ ਸਪੋਟ ਹੈ ਨਹੀਂ ਜੀ।
ਠੀਕ ਠੀਕ। ਤੇ ਬਾਈ ਆਪਣਾ ਫੋਨ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ ਛਿਆਨਵੇਂ ਪੰਜ ਸੌ ਇਕੱਤੀ ਦਸ ਜ਼ੀਰੋ ਬਾਨਵੇਂ, ਛਿਆਨਵੇਂ ਪੰਜ ਇਕੱਤੀ ਦਸ ਜ਼ੀਰੋ ਬਾਨਵੇਂ।
ਇੱਕ ਵਾਰੀ ਫੇਰ ਬੋਲ। ਲਓ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ, ਕਿਸੇ ਦੇ ਵੀ ਇਹ ਵਛੇਰੇ ਪਸੰਦ ਆਉਂਦੇ ਹੋਣ ਤੇ ਚੰਗੇ ਵਛੇਰੇ ਆਗੇ, ਤੇ ਕਰਿਓ ਜਰੂਰ ਭਰਾ ਨਾਲ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ ਜੀ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ।